ਆ ਗਏ ਸਾਡੇ
Thank you ਜੀ। ਮੈਂ ਆਪਣਾ ਹਰਮਨ Cheema ਜੀ, ਇਹ ਬਾਈ ਤੋਕੀ ਸਰਪੰਚ ਬਾਈ ਜੀ ਦਾ ਗਾਣਾ ਆ ਰਿਹਾ ਹੈ ਜੀ, ਬਾਹੂਬਲੀ ਜੱਟ ਜੀ, ਤੇ ਉਸ 'ਚ ਮੇਰਾ ਮਾਡਲਿੰਗ ਦਾ ਡੈਬਿਟ ਹੈ ਜੀ।
ਬਾਹੁਬਲੀ।
ਮੈਂ ਐਕਟ ਕੀਤਾ ਮੈंने ਬਾਈ ਜੀ ਦੇ ਨਾਲ, ਬਲਜੀਤ ਸਿੰਘ ਸਿੱਧੂ ਮਾਡਲ ਆ ਬਾਈ ਆਪਣਾ, ਤੇ ਉਹਦੇ ਨਾਲ ਅਸੀਂ ਇੱਥੇ ਧਨੌਲੇ ਪਿੰਡ ਸ਼ੂਟ ਕੀਤਾ ਜੀ। ਫਿਲਹਾਲ ਫਸਟ ਸ਼ੂਟ ਹੋ ਗਿਆ ਸਾਡਾ, ਹੁਣ ਸੈਕਿੰਡ ਸ਼ੂਟ ਹੈ ਜੀ ਸਾਡਾ ਫਤਿਹਗੜ੍ਹ ਸਾਹਿਬ ਕਿਲੇ ਦੇ ਵਿੱਚ ਜੀ। ਸੋ thank you ਜੀ, ਜਿੰਨਾ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੇ ਹੋ। ਇਹ ਬਾਈ ਜੀ ਦਾ ਬਾਹੂਬਲੀ ਜੱਟ ਗਾਣਾ ਬਾਈ ਜੀ ਦਾ, ਸੋ ਦੱਬ ਕੇ ਸਪੋਰਟ ਕਰਨੀ ਹੈ ਬਾਈ ਜੀ ਦੀ।
ਸ਼ੇਅਰ ਕਰ ਦਿਓ। ਬਾਹੂਬਲੀ ਜੱਟ ਗਾਣਾ ਹੈ।
ਸੋ ਮੈਂ ਮੇਨ ਰੋਲ ਹੈ ਜੀ ਉਸ ਦੇ ਵਿੱਚ ਐਕਟਿੰਗ ਦਾ ਜੀ।
ਬਾਈ ਦਾ ਮੇਨ ਰੋਲ ਆ, ਐਕਟਿੰਗ ਬਹੁਤ ਵਧੀਆ ਬਾਈ ਦੀ।
ਸੋ thank you ਬਹੁਤ ਜ਼ਿਆਦਾ, ਲਵ you all ਹੈ ਜੀ ਦਿਲੋਂ, ਪੂਰੇ ਪਟਿਆਲੇ ਨੂੰ, ਪੂਰੇ ਵਰਲਡ ਨੂੰ ਤੇ ਸਾਰੇ ਪੰਜਾਬ ਨੂੰ ਜੀ।
ਇਹ America, Canada,
So love you all. America, Australia, New York, Melbourne, Toronto ਵਾਲੇ।
Melbourne, Toronto, Maryland, ਕਿਹੜਾ ਕਿਹੜਾ ਮੈਰੀਲੈਂਡ?
ਇਹ ਬਾਈ ਜੀ ਆਪਣੇ ਜੇਪੀ ਬਾਰ ਡਾਇਰੈਕਟਰ ਸਾਹਿਬ ਨੇ, ਬਹੁਤ ਵਧੀਆ ਡਾਇਰੈਕਟ ਕਰਦੇ ਨੇ। ਸੋ ਮਾਡਲ ਆਪਣੀ ਹੈਗੀ ਹੈ ਜੀ ਐਸ਼ਮੀਤ ਠਾਕੁਰ ਜੀ, ਬਹੁਤ ਵਧੀਆ ਜੀ।
ਹਾਂ,
So thank you so much ਜੀ। ਸਾਡੀ ਸਾਰੀ ਟੀਮ ਬਹੁਤ ਜ਼ਿਆਦਾ ਵਧੀਆ ਮਿਹਨਤ ਕਰ ਰਹੀ ਹੈ ਜੀ ਵੀਡੀਓ ਵਾਸਤੇ। So thank you so much ਹੈ ਜੀ।
ਚੀਮੇ ਦਾ ਪਹਿਲਾ ਗਾਣਾ ਹੈ ਜੀ, ਪਹਿਲਾ ਵੀਡੀਓ ਗਾਣਾ, ਜਰੂਰ ਦੇਖਿਓ ਵੀਡੀਓ ਬਾਈ ਦੇ।
ਸੋ ਬਾਈ ਜੀ ਨਾਲ ਹੈ ਗੋਪੀ ਸਰਪੰਚ ਆ ਗੋਪੀ, ਇਹ ਸੱਗੂ ਸਾਹਿਬ ਜੀ ਆਪਣੇ,
ਸਪੋਰਟ ਕਰਿਓ ਦੱਬ ਕੇ।
ਟੋਪੀ ਟੋਕੀ
ਕਿਹੜੇ ਸੱਗੂ ਸਾਹਿਬ?
ਤੋਕੀ ਸਰਪੰਚ ਸਾਹਿਬ।
ਤੋਕੀ ਸਰਪੰਚ ਸਾਹਿਬ ਆਪਣੇ ਜੱਸੀ ਸੱਗੂ ਭਾਜੀ, ਅਮਰਤ ਜੀ। ਸੋ thank you ਜੀ, ਲਵ you ਦਿਲੋਂ, ਧੰਨਵਾਦ ਜੀ।
ਬਾਹੂਬਲੀ ਜੱਟ।
ਤੇ thank you ਜੀ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਦੇਣ ਲਈ, ਤੇ Cheema ਸਾਹਿਬ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਵੀਡੀਓ 'ਚ।
ਇਹ ਹੈ ਜਿਹੜੀ ਆਪਾਂ ਨੇ ਉਹਦੇ ਨਾਲ ਬਾਈ ਨਾਲ ਮਾਡਲ ਨਾਲ ਪਾਈ ਸੀਗੀ, 704 ਵਿਊ ਆ ਗਏ।